ਪੰਜਾਬ ਦੇ ਵਿੱਚ ਹੁਸ਼ਿਆਰਪੁਰ ਦੀ ਘਟਨਾ ਤੋਂ ਬਾਅਦ ਲਗਾਤਾਰ ਗੈਰ ਪੰਜਾਬੀਆਂ ਨੂੰ ਆਪਣੇ ਘਰ ਵਾਪਸ ਪਰਤਣ ਦੇ ਲਈ ਚੇਤਾਵਨੀ ਦਿੱਤੀ ਜਾ ਰਹੀ ਸੀ। ਪਿੰਡਾਂ ਦੀਆਂ ਪੰਚਾਇਤਾਂ ਦੇ ਵੱਲੋਂ ਮਤੇ ਪਾਸ ਕੀਤੇ ਗਏ ਤੇ ਜਲਦ ਤੋਂ ਜਲਦ ਪੰਜਾਬ ਛੱਡ ਕੇ ਜਾਣ ਦੇ ਲਈ ਕਹਿ ਦਿੱਤਾ ਗਿਆ, ਪਰ ਅਜੇ ਵੀ ਵੱਡੀ ਗਿਣਤੀ ਵਿੱਚ ਜਿਹੜੇ ਗੈਰ ਪੰਜਾਬੀ ਨੇ ਪੰਜਾਬ ਦੇ ਵਿੱਚ ਮੌਜੂਦ ਨੇ, ਉਸੇ ਤਰੀਕੇ ਦੇ ਨਾਲ ਹੀ ਪੰਜਾਬ ਦੇ ਵਿੱਚ ਕੰਮ ਕਰਦੇ ਦਿਖਾਈ ਦੇ ਰਹੇ ਨੇ। ਹਾਲਾਂਕਿ ਪੰਜਾਬ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ ਇਹਨਾਂ ਦੇ ਵੱਲੋਂ ਲਗਾਈਆਂ ਹੋਈਆਂ ਰੇਹੜੀਆਂ ਫੜੀਆਂ ਵੀ ਚੁਕਵਾ ਦਿੱਤੀਆਂ ਗਈਆਂ ਸਨ। ਲੋਕਾਂ ਦੇ ਵਿੱਚ ਗੁੱਸਾ ਕਾਫੀ ਭਖਦਾ ਦਿਖਾਈ ਦੇ ਰਿਹਾ ਸੀ, ਜਿਸ ਤੋਂ ਬਾਅਦ ਉਹਨਾਂ ਨੇ ਕਿਹਾ ਸੀ ਕਿ ਪੰਜਾਬ ਦੇ ਵਿੱਚ ਪੰਜਾਬੀ ਹੀ ਕੰਮ ਕਰਨਗੇ, ਜਿਹੜੇ ਬਾਕੀ ਸੂਬਿਆਂ ਦੇ ਲੋਕ ਨੇ ਉਹ ਆਪੋ ਆਪਣੇ ਘਰ ਵਾਪਸ ਪਰਤ ਜਾਣ। ਇਸੇ ਦੌਰਾਨ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਦੇ ਵੱਲੋਂ ਗੈਰ ਪੰਜਾਬੀਆਂ ਨੂੰ ਕਿਹਾ ਜਾ ਰਿਹਾ ਹੈ ਕਿ ਕੋਈ ਵੀ ਇੱਥੇ ਨਸ਼ਾ ਨਹੀਂ ਕਰ ਸਕਦਾ, ਜੇਕਰ ਕੋਈ ਨਸ਼ਾ ਕਰਦਾ ਜਾਂ ਵੇਚਦਾ ਫੜਿਆ ਗਿਆ ਤਾਂ ਉਸ ਦੀ ਖੈਰ ਨਹੀਂ ਹੈ। ਕੀ ਕੁਝ ਕਹਿਣਾ ਸੀ ਪੁਲਿਸ ਮੁਲਾਜ਼ਮ ਦਾ, ਤੁਸੀਂ ਵੀ ਸੁਣੋ।
ਜਾਂ ਨਸ਼ਾ ਕਰਦਾ ਤੇ ਫੇਰ ਵੀ ਤੁਸੀਂ ਆਪਦਾ ਹਿਸਾਬ ਲਾ ਲਿਓ, ਸਿੱਧਾ ਪਰਚਾ ਦਰਜ ਹੋਊ ਤੁਹਾਡੇ ਤੇ। ਸਮਝਿਆ ਗੱਲ ਮੇਰੀ? ਕੋਈ ਨਸ਼ਾ ਕਰਦਾ ਜਾਂ ਨਸ਼ਾ ਵੇਚਦਾ ਫੜਿਆ ਗਿਆ, ਇੱਕ ਆ ਪਾਨ ਜੀ ਪਾ ਕੇ ਤੇ ਥੁੱਕਦੇ ਸੜਕ ਤੇ ਵੇਖ ਲਓ ਤਾਂ ਬਰਦਾਸ਼ਤ ਨਹੀਂ ਕਰਦਾ। ਕਹਿ ਦੇ ਇਸ ਤੋਂ ਬਾਅਦ ਤੁਹਾਨੂੰ ਇਹ ਨਾ ਕਹਿ ਦੇ ਵੀ ਇੱਥੋਂ ਦੇ ਨੇ ਕਿ ਤੁਹਾਨੂੰ ਆ ਰੇਹੜੀਆਂ ਨੂੰ ਪਾਸੇ ਭਜਾਤਾ। ਮੈਂ ਨਹੀਂ ਕਹਿੰਦਾ ਵੀ ਕਿਸੇ ਨੂੰ ਭਜਾਈਏ ਇੱਥੋਂ। ਤੁਸੀਂ ਆਦਤ ਸੁਧਾਰੋ। ਜੇ ਕੋਈ ਕਹਿੰਦਾ ਸਾਨੂੰ ਦੱਸੋ, ਕੋਈ ਨਹੀਂ ਕਹਿੰਦਾ।
ਹਾਂ, ਤੁਹਾਨੂੰ ਕਿਸੇ ਨੇ ਕਿਹਾ ਕਿ ਭੱਜਣ ਵਾਸਤੇ? ਫੇਰ
ਤੁਸੀਂ ਆਪਣਾ ਉਹ ਸਿਸਟਮ ਬਣਾਓ ਨਾ ਆਪਦਾ।
ਸਫਾਈ ਨਹੀਂ, ਤੁਸੀਂ ਆਹ ਦੇਖੋ ਸਫਾਈ ਨਹੀਂ ਕਰਦੇ, ਸਫਾਈ ਰੱਖੋ ਨਾ। ਹੈ ਕਿਹੜਾ ਸਿਸਟਮ ਗਲਤ ਹੈ? ਹਾਂ, ਜਿਹੜਾ ਤੁਹਾਡਾ ਸਿਸਟਮ ਗਲਤ ਹੈ, ਜੋ ਸਾਹਿਬ ਕਹਿ ਰਹੇ ਹੋ ਸਹੀ ਕਰੋ, ਉਸ ਤਰ੍ਹਾਂ ਸਹੀ ਕਰੋ।
ਰੇਹੜੀ ਤੇ ਨਸ਼ਾ ਵੇਚਦਾ ਜਾਂ ਨਸ਼ਾ ਕਰਦਾ ਤੇ ਫੇਰ ਵੀ ਤੁਸੀਂ ਆਪਦਾ ਹਿਸਾਬ ਲਾ ਲਿਓ, ਸਿੱਧਾ ਪਰਚਾ ਦਰਜ ਹੋਊ ਤੁਹਾਡੇ ਤੇ। ਸਮਝਿਆ ਗੱਲ ਮੇਰੀ? ਕੋਈ ਨਸ਼ਾ ਕਰਦਾ ਜਾਂ ਨਸ਼ਾ ਵੇਚਦਾ ਫੜਿਆ ਗਿਆ, ਇੱਕ ਆ ਪਾਨ ਜੀ ਪਾ ਕੇ ਤੇ ਥੁੱਕਦੇ ਸੜਕ ਤੇ ਵੇਖ ਲਓ ਤਾਂ ਬਰਦਾਸ਼ਤ ਨਹੀਂ ਕਰਦਾ। ਕਹਿ ਦੇ ਇਸ ਤੋਂ ਬਾਅਦ ਤੁਹਾਨੂੰ ਇਹ ਨਾ ਕਹਿ ਦੇ ਵੀ ਇੱਥੋਂ ਦੇ ਨੇ ਕਿ ਤੁਹਾਨੂੰ ਆ ਰੇਹੜੀਆਂ ਨੂੰ ਪਾਸੇ ਭਜਾਤਾ। ਮੈਂ ਨਹੀਂ ਕਹਿੰਦਾ ਵੀ ਕਿਸੇ ਨੂੰ ਭਜਾਈਏ ਇੱਥੋਂ। ਤੁਸੀਂ ਆਦਤ ਸੁਧਾਰੋ। ਜੇ ਕੋਈ ਕਹਿੰਦਾ ਸਾਨੂੰ ਦੱਸੋ, ਕੋਈ ਨਹੀਂ ਕਹਿੰਦਾ।
ਹਾਂ, ਤੁਹਾਨੂੰ ਕਿਸੇ ਨੇ ਕਿਹਾ ਕਿ ਭੱਜਣ ਵਾਸਤੇ? ਫੇਰ
ਤੁਸੀਂ ਆਪਣਾ ਉਹ ਸਿਸਟਮ ਬਣਾਓ ਨਾ ਆਪਦਾ।
ਸਫਾਈ ਨਹੀਂ, ਤੁਸੀਂ ਆਹ ਦੇਖੋ ਸਫਾਈ ਨਹੀਂ ਕਰਦੇ, ਸਫਾਈ ਰੱਖੋ ਨਾ। ਹੈ ਕਿਹੜਾ ਸਿਸਟਮ ਗਲਤ ਹੈ? ਹਾਂ, ਜਿਹੜਾ ਤੁਹਾਡਾ ਸਿਸਟਮ ਗਲਤ ਹੈ, ਜੋ ਸਾਹਿਬ ਕਹਿ ਰਹੇ ਹੋ ਸਹੀ ਕਰੋ, ਉਸ ਤਰ੍ਹਾਂ ਸਹੀ ਕਰੋ।
ਰੇਹੜੀ ਤੇ ਨਸ਼ਾ ਵੇਚਦਾ ਜਾਂ ਨਸ਼ਾ ਕਰਦਾ ਤੇ ਫੇਰ ਵੀ ਤੁਸੀਂ ਆਪਦਾ ਹਿਸਾਬ ਲਾ ਲਿਓ, ਸਿੱਧਾ ਪਰਚਾ ਦਰਜ ਹੋਊ ਤੁਹਾਡੇ ਤੇ। ਸਮਝਿਆ ਗੱਲ ਮੇਰੀ? ਕੋਈ ਨਸ਼ਾ ਕਰਦਾ ਜਾਂ ਨਸ਼ਾ ਵੇਚਦਾ ਫੜਿਆ ਗਿਆ, ਇੱਕ ਆ ਪਾਨ ਜੀ ਪਾ ਕੇ ਤੇ ਥੁੱਕਦੇ ਸੜਕ ਤੇ ਵੇਖ ਲਓ ਤਾਂ ਬਰਦਾਸ਼ਤ ਨਹੀਂ ਕਰਦਾ।
ਕਹਿੰਦੇ ਇਸ ਤੋਂ ਬਾਅਦ ਤੁਹਾਨੂੰ ਇਹ ਨਾ ਕਹਿ ਵੀ ਇੱਥੋਂ ਦੇ ਨੇ ਕਿ ਤੁਹਾਨੂੰ ਆ ਰੇਹੜੀਆਂ ਨੂੰ ਪਾਸੇ ਭਜਾਤਾ। ਮੈਂ ਨਹੀਂ ਕਹਿੰਦਾ ਵੀ ਕਿਸੇ ਨੂੰ ਭਜਾਈਏ ਇੱਥੋਂ। ਤੁਸੀਂ ਆਦਤ ਸੁਧਾਰੋ। ਜੇ ਕੋਈ ਕਹਿੰਦਾ ਸਾਨੂੰ ਦੱਸੋ, ਕੋਈ ਨਹੀਂ ਕਹਿੰਦਾ।
ਹਾਂ, ਤੁਹਾਨੂੰ ਕਿਸੇ ਨੇ ਕਿਹਾ ਕਿ ਭੱਜਣ ਵਾਸਤੇ? ਫੇਰ
ਤੁਸੀਂ ਆਪਣਾ ਉਹ ਸਿਸਟਮ ਬਣਾਓ ਨਾ ਆਪਦਾ।
ਸਫਾਈ ਨਹੀਂ, ਤੁਸੀਂ ਆਹ ਦੇਖੋ ਸਫਾਈ ਨਹੀਂ ਕਰਦੇ, ਸਫਾਈ ਰੱਖੋ ਨਾ। ਹੈ ਕਿਹੜਾ ਸਿਸਟਮ ਗਲਤ ਹੈ? ਹਾਂ, ਜਿਹੜਾ ਤੁਹਾਡਾ ਸਿਸਟਮ ਗਲਤ ਹੈ, ਜੋ ਸਾਹਿਬ ਕਹਿ ਰਹੇ ਹੋ ਸਹੀ ਕਰੋ, ਉਸ ਤਰ੍ਹਾਂ ਸਹੀ ਕਰੋ।
ਰੇਹੜੀ ਤੇ ਨਸ਼ਾ ਵੇਚਦਾ ਜਾਂ ਨਸ਼ਾ ਕਰਦਾ ਤੇ ਫੇਰ ਵੀ ਤੁਸੀਂ ਆਪਦਾ ਹਿਸਾਬ ਲਾ ਲਿਓ, ਸਿੱਧਾ ਪਰਚਾ ਦਰਜ ਹੋਊ ਤੁਹਾਡੇ ਤੇ। ਸਮਝਿਆ ਗੱਲ ਮੇਰੀ? ਕੋਈ ਨਸ਼ਾ ਕਰਦਾ ਜਾਂ ਨਸ਼ਾ ਵੇਚਦਾ ਫੜਿਆ ਗਿਆ, ਇੱਕ ਆ ਪਾਨ ਜੀ ਪਾ ਕੇ ਤੇ ਥੁੱਕਦੇ ਸੜਕ ਤੇ ਵੇਖ ਲਓ ਤਾਂ ਬਰਦਾਸ਼ਤ ਨਹੀਂ ਕਰਦਾ। ਕਹਿੰਦੇ ਇਸ ਤੋਂ ਬਾਅਦ ਤੁਹਾਨੂੰ ਇਹ ਨਾ ਕਹਿ ਵੀ ਇੱਥੋਂ ਦੇ ਨੇ ਕਿ ਤੁਹਾਨੂੰ ਆ ਰੇਹੜੀਆਂ ਨੂੰ ਪਾਸੇ ਭਜਾਤਾ। ਮੈਂ ਨਹੀਂ ਕਹਿੰਦਾ ਵੀ ਕਿਸੇ ਨੂੰ ਭਜਾਈਏ ਇੱਥੋਂ। ਤੁਸੀਂ ਆਦਤ ਸੁਧਾਰੋ। ਜੇ ਕੋਈ ਕਹਿੰਦਾ ਸਾਨੂੰ ਦੱਸੋ, ਕੋਈ ਨਹੀਂ ਕਹਿੰਦਾ।
ਹਾਂ, ਤੁਹਾਨੂੰ ਕਿਸੇ ਨੇ ਕਿਹਾ ਕਿ ਭੱਜਣ ਵਾਸਤੇ? ਫੇਰ
ਤੁਸੀਂ ਆਪਣਾ ਉਹ ਸਿਸਟਮ ਬਣਾਓ ਨਾ ਆਪਦਾ।
ਸਫਾਈ ਨਹੀਂ, ਤੁਸੀਂ ਆਹ ਦੇਖੋ ਸਫਾਈ ਨਹੀਂ ਕਰਦੇ, ਸਫਾਈ ਰੱਖੋ ਨਾ। ਹੈ ਕਿਹੜਾ ਸਿਸਟਮ ਗਲਤ ਹੈ? ਹਾਂ, ਜਿਹੜਾ ਤੁਹਾਡਾ ਸਿਸਟਮ ਗਲਤ ਹੈ, ਜੋ ਸਾਹਿਬ ਕਹਿ ਰਹੇ ਹੋ ਸਹੀ ਕਰੋ, ਉਸ ਤਰ੍ਹਾਂ ਸਹੀ ਕਰੋ।
ਤੁਹਾਨੂੰ ਦੱਸ ਦਈਏ ਕਿ ਅਜਿਹੀਆਂ ਕਈ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ ਨੇ, ਜਿੱਥੇ ਗੈਰ ਪੰਜਾਬੀ ਇਹ ਵੀ ਕਹਿੰਦੇ ਦਿਖਾਈ ਦਿੰਦੇ ਨੇ ਕਿ ਪੰਜਾਬ ਦੇ ਵਿੱਚ ਅਸੀਂ ਆਪਣੇ ਆਪ ਨੂੰ ਹੁਣ ਸੁਰੱਖਿਅਤ ਮਹਿਸੂਸ ਨਹੀਂ ਕਰਦੇ, ਇਸ ਕਰਕੇ ਅਸੀਂ ਆਪਣੇ ਘਰ ਵਾਪਸ ਪਰਤ ਰਹੇ ਹਾਂ। ਤੇ ਦੂਜੇ ਪਾਸੇ ਇਹਨਾਂ ਗੈਰ ਪੰਜਾਬੀਆਂ ਦੇ ਕਾਰੇ ਵੀ ਵੱਡੇ ਪੱਧਰ ਤੇ ਨਜ਼ਰ ਆਉਂਦੇ ਨੇ, ਜਿਸ ਕਰਕੇ ਪੰਜਾਬ ਦੇ ਲੋਕ ਕਾਫੀ ਖਫਾ ਨੇ। ਹੁਸ਼ਿਆਰਪੁਰ ਦੀ ਘਟਨਾ ਤੋਂ ਬਾਅਦ ਪੰਜਾਬ ਦੇ ਵਿੱਚ ਇਹਨਾਂ ਗੈਰ ਪੰਜਾਬੀਆਂ ਦੇ ਖਿਲਾਫ ਲਗਾਤਾਰ ਲੋਕਾਂ ਦੇ ਵਿੱਚ ਗੁੱਸਾ ਦਿਖਾਈ ਦਿੱਤਾ। ਇਸ ਕਰਕੇ ਉਹਨਾਂ ਨੇ ਕਿਹਾ ਸੀ ਕਿ ਅੱਜ ਇੱਕ ਬੱਚੇ ਦੇ ਨਾਲ ਇਦਾਂ ਹੋਇਆ ਤੇ ਕੱਲ੍ਹ ਨੂੰ ਹੋਰ ਬੱਚਿਆਂ ਦੇ ਨਾਲ ਵੀ ਇਹਨਾਂ ਦੇ ਵੱਲੋਂ ਮਾੜੀਆਂ ਹਰਕਤਾਂ ਕੀਤੀਆਂ ਜਾ ਸਕਦੀਆਂ ਨੇ, ਇਸ ਕਰਕੇ ਇਹਨਾਂ ਨੂੰ ਜਲਦ ਤੋਂ ਜਲਦ ਇਹਨਾਂ ਦੇ ਘਰ ਵਾਪਸ ਭੇਜਿਆ ਜਾਵੇ।